ਹਾਂਜੀ ਹੰਸ ਜੀ, ਨਮਸਕਾਰ। ਹਾਂਜੀ, ਅੱਜ ਵਾਲਮੀਕੀ ਮੰਦਿਰ 'ਚ ਆਪਾਂ ਖੜੇ ਹਾਂ ਬੋੜਾਂ ਗੇਟ ਨਾਭਾ ਵਿੱਚ। ਕੀ ਪ੍ਰੋਗਰਾਮ ਹੈ ਜੀ ਉਰੇ, ਕੀ ਮਤਲਬ ਕਾਹਦਾ ਕੈਂਪ ਹੈ?
ਅੱਜ ਸਭ ਨਾਲੋਂ ਪਹਿਲਾਂ ਤਾਂ ਮੈਂ ਅੱਜ ਦੀਆਂ ਗੁਰੂ ਪੂਰਨਿਮਾ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਸਾਰੀ ਦੁਨੀਆ ਭਰ ਦੇ ਲੋਕਾਂ ਨੂੰ, ਕਿਉਂਕਿ ਬਹੁਤ ਹੀ ਅੱਜ ਐਸਾ ਸ਼ੁਭ ਕੰਮ ਕੀਤਾ ਡਾਕਟਰ ਅਜੇ ਕੁਮਾਰ ਜੀ ਔਰ ਇਹਨਾਂ ਦੇ ਚੈਰੀਟੇਬਲ ਵੱਲੋਂ ਯਸ਼ਪਾਲ ਗੋਇਲ ਜੀ, ਪ੍ਰੋਫੈਸਰ ਰਵਿੰਦਰ ਸਿੰਘ ਜੀ ਔਰ ਅਰਜਨ ਅਠਵਾਲ ਜੀ, ਇਹਨਾਂ ਦੀ ਟੀਮ ਨੇ, ਵਾਲਮੀਕੀ ਸਭਾ ਦੀ ਟੀਮ ਨੇ ਜੋ ਵੀ ਕੰਮ ਕੀਤਾ ਬੜਾ ਬਹੁਤ ਅੱਛਾ ਕੀਤਾ, ਕਿਉਂਕਿ ਗਰੀਬ ਲੋਕਾਂ ਦਾ ਇਹਦੇ ਵਿੱਚ ਬਹੁਤ ਵੱਡਾ ਭਲਾ ਹੈ ਜਿਹੜਾ ਇਹਨਾਂ ਨੇ ਪਹਿਲੀ ਵਾਰ ਕੈਂਪ ਲਾਇਆ ਅੱਖਾਂ ਦਾ। ਅਤੇ ਉਹਦੇ ਵਿੱਚ ਸਾਡੇ ਨਗਰ ਦੇ ਵਿੱਚੋਂ, ਮੁਹੱਲੇ ਦੇ ਵਿੱਚੋਂ ਸਾਡੀ ਬਜ਼ੁਰਗ ਬੀਬੀਆਂ, ਮੇਰੇ ਵੀਰ, ਬਜ਼ੁਰਗ, ਜਵਾਨ, ਬੱਚੇ ਸਾਰੇ ਆਏ ਆ ਇਹਨਾਂ ਕੋਲੇ, ਜਿਨ੍ਹਾਂ ਨੇ ਅੱਖਾਂ ਦਾ ਆਪਣੀਆਂ ਦਾ ਚੈੱਕਅਪ ਕਰਾਇਆ। ਇਹਨਾਂ ਦੇ ਅਸੀਂ ਬੜੇ ਰਿਣੀ ਹਾਂ ਔਰ ਵਾਲਮੀਕੀ ਸਭਾ ਵੱਲੋਂ ਧੰਨਵਾਦ ਕਰਦੇ ਹਾਂ ਸਿੰਗਲਾ ਸਾਹਿਬ ਦਾ ਔਰ ਰਵਿੰਦਰ ਕੁਮਾਰ ਪ੍ਰੋਫੈਸਰ ਜੀ ਦਾ ਔਰ ਚੈਰੀਟੇਬਲ ਦਾ, ਇਹਨਾਂ ਦੇ ਸਾਰੇ ਸਮੂਹ ਟੀਮ ਦਾ, ਜਿਨ੍ਹਾਂ ਨੇ ਬਹੁਤ ਵਧੀਆ ਅੱਛਾ ਕੰਮ ਕੀਤਾ ਇਹਨਾਂ ਨੇ ਔਰ ਪਹਿਲਾ ਕੰਮ ਕੀਤਾ। ਔਰ ਮੈਂ ਚਾਹੂੰਗਾ, ਇਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਜਿਹੜਾ ਕੈਂਪ ਹੈ ਹਰ ਸਾਲ ਹੀ ਲਾਇਆ ਜਾਵੇ ਤਾਂ ਬਹੁਤ ਹੀ ਬਿਹਤਰ ਹੋਏਗਾ, ਤਾਂ ਕਿ ਗਰੀਬ ਲੋਕਾਂ ਦਾ ਭਲਾ ਹੋ ਸਕੇ। ਦੂਸਰੀ ਗੱਲ ਇਹ ਬੇਨਤੀ ਕਰੂੰਗਾ ਮੈਂ ਵੀ ਸਭ ਨਾਲੋਂ ਪਹਿਲਾਂ ਸਾਡੇ ਜਸਪਾਲ ਸਿੰਗਲਾ ਜੀ ਜਿਹੜੇ ਐਡਵੋਕੇਟ ਹੈ, ਇਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਇਹਨਾਂ ਵੱਲੋਂ ਸਾਡੇ ਧਰਮਸ਼ਾਲਾ ਦੇ ਵਿੱਚ ਬਾਥਰੂਮਾਂ ਦਾ ਪ੍ਰਬੰਧ ਕਰਾਇਆ ਗਿਆ ਆ ਬਾਕਾਇਦਾ ਤੌਰ 'ਤੇ, ਉਹ ਮੁਕੰਮਲ ਹੋ ਚੁੱਕਿਆ ਆ। ਔਰ ਪਿੱਛੇ ਭੋਲੇ ਸ਼ੰਕਰ ਜੀ ਦਾ ਮੰਦਰ ਹੈ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦੇ ਅਸੀਂ ਰਿਣੀ ਹਾਂ ਔਰ ਧੰਨਵਾਦ ਕਰਦੇ ਹਾਂ ਸਾਡੇ ਮੁਹੱਲਾ ਨਿਵਾਸੀਆਂ ਵੱਲੋਂ ਅਤੇ ਸਾਡੀ ਟੀਮ ਵੱਲੋਂ, ਮੰਦਰ ਸਭਾ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦੇ ਕੇ ਬਹੁਤ ਅੱਛਾ ਕੰਮ ਕੀਤਾ।
ਭਗਵਾਨ ਵਾਲਮੀਕੀ ਸ਼ਕਤੀ ਅਮਰ ਰਹੇ। ਭਗਵਾਨ ਵਾਲਮੀਕੀ ਸ਼ਕਤੀ ਅਮਰ ਰਹੇ। ਅੱਜ ਦੇ ਸ਼ੁਭ ਦਿਹਾੜੇ ਸ੍ਰੀ ਗੁਰੂ ਪੂਰਨਿਮਾ ਦੇ ਸ਼ੁਭ ਅਵਸਰ ਤੇ ਭਗਵਾਨ ਵਾਲਮੀਕੀ ਸਭਾ ਵੱਲੋਂ ਅੱਖਾਂ ਦਾ ਜੋ ਮੁਫਤ ਕੈਂਪ ਲਗਾਇਆ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਐਸੇ ਕੈਂਪ ਜੋ ਲੱਗਦੇ ਨੇ ਤਾਂ ਸਮਾਜ ਨੂੰ ਇਸ ਦਾ ਬੜਾ ਫਾਇਦਾ ਹੁੰਦਾ ਹੈ। ਭਗਵਾਨ ਵਾਲਮੀਕੀ ਸਭਾ ਦੇ ਪ੍ਰਧਾਨ ਸ੍ਰੀ ਅਰਜਨ ਅਟਵਾਲ ਜੀ, ਮਾਰਗਦਰਸ਼ਕ ਸ੍ਰੀ ਦੀਪ ਚੰਦ ਜੀ ਹੰਸ, ਵਿਜੇ ਜੀ, ਕਰਨ ਜੀ, ਕ੍ਰਿਸ਼ਨ ਜੀ, ਅਜੇ ਜੀ, ਅਭਿਸ਼ੇਕ ਜੀ, ਹੈਪੀ ਜੀ, ਜਿਹਨੇ ਸਾਰੀ ਇਹ ਸੰਸਥਾ ਹੈ, ਬਹੁਤ ਹੀ ਦਿਨ ਰਾਤ ਸਮਾਜ ਦੇ ਕੰਮਾਂ ਵਿੱਚ ਲੱਗੀ ਹੋਈ ਹੈ। ਭਗਵਾਨ ਵਾਲਮੀਕੀ ਜੀ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਵੀ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਔਰ ਐਸੇ ਸਮਾਜ ਦੇ ਕੰਮ ਕਰਦੇ ਰਹਿਣ। ਵਾਲਮੀਕੀ ਸ਼ਕਤੀ ਅਮਰ ਰਹੇ। ਵਾਲਮੀਕੀ ਸ਼ਕਤੀ ਅਮਰ ਰਹੇ। ਧੰਨਵਾਦ।
ਵੀਰ ਜੀ ਨਮਸਕਾਰ।
ਨਮਸਕਾਰ ਜੀ।
ਅੱਜ ਭਗਵਾਨ ਵਾਲਮੀਕੀ ਸਭਾ ਬੌੜਾਂ ਗੇਟ ਨਾਭਾ ਆਪਾਂ ਮੰਦਿਰ ਦੇ ਵਿੱਚ ਖੜ੍ਹੇ ਹਾਂ। ਤੁਹਾਡੇ ਵੱਲੋਂ ਮੌਕੇ 'ਤੇ ਕੈਂਪ ਲਗਾਏ ਜਾਂਦੇ ਨੇ, ਤਾਂ ਅੱਜ ਇੱਕ ਉਰੇ ਲੱਗਿਆ, ਸਭਾ ਵੱਲੋਂ ਲਗਾਇਆ ਗਿਆ, ਤੁਹਾਡੇ ਵੱਲੋਂ ਲਗਾਇਆ ਗਿਆ?
ਜੈ ਵਾਲਮੀਕੀ ਜੀ। ਅੱਜ ਗੁਰਪੁੰਨਿਆ ਦੇ ਸੰਦਰਭ ਦੇ ਵਿੱਚ ਸ੍ਰਿਸ਼ਟੀ ਰਚਯਿਤਾ ਭਗਵਾਨ ਵਾਲਮੀਕੀ ਨੂੰ ਯਾਦ ਕਰਦੇ ਹੋਏ ਮੇਰੇ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅੱਜ ਇੱਕ ਵਾਲਮੀਕੀ ਸਭਾ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਖਾਂ ਦੇ ਮੁਫਤ ਚੈੱਕਅਪ ਹੋ ਰਹੇ ਨੇ। ਉਸ ਤੋਂ ਬਾਅਦ ਜੇ ਕੋਈ ਲੋੜਵੰਦ ਕੋਈ ਮਰੀਜ਼ ਆਉਂਦਾ ਹੈ ਤਾਂ ਉਹਨਾਂ ਦੇ ਲੈਂਜ ਵੀ ਪਵਾਏ ਜਾਣਗੇ। ਤਾਂ ਇਹ ਜੋ ਕੈਂਪ ਹੈ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ, ਸਭ ਤੋਂ ਵੱਡਾ ਸਹਿਯੋਗ ਹੈ ਸਾਡੇ ਅੱਜ ਦੇ ਜੋ ਵਿਸ਼ੇਸ਼ ਮੁੱਖ ਮਹਿਮਾਨ ਨੇ ਐਡਵੋਕੇਟ ਜਸ਼ਪਾਲ ਜੀ, ਜਿਨ੍ਹਾਂ ਨੂੰ ਨਾਭੇ ਦੇ ਹਰ ਇੱਕ ਇਨਸਾਨ ਜਾਣਦਾ ਹੈ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ। ਇਹਦੇ ਵਿੱਚ ਸਾਡਾ ਕੋਈ ਨਹੀਂ ਹੈ, ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੀ ਹੈ।
ਹਾਂਜੀ ਪ੍ਰਧਾਨ ਜੀ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਉੱਚੀ ਬੋਲੋ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ। ਅੱਜ ਪਹਿਲਾ ਕੈਂਪ ਲਗਾਇਆ ਜਾ ਰਿਹਾ ਜੀ ਵਾਲਮੀਕੀ ਸਭਾ ਵੱਲੋਂ ਤੇ ਰਵਿੰਦਰ ਵੀਰ ਸਿੰਘ ਜੀ ਵੱਲੋਂ ਜੀ, ਤੇ ਲੋੜਵੰਦ ਬੰਦਿਆਂ ਲਈ ਜੀ ਇਹ ਕੈਂਪ ਲਗਾਇਆ ਜਾ ਰਿਹਾ ਜੀ। ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਜੀ, ਜਿਹਦੇ ਵਿੱਚ ਜੀ ਲੈਂਜ ਵਗੈਰਾ ਫ੍ਰੀ ਪਾਏ ਜਾਣਗੇ ਜੀ, ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਯਸ਼ਪਾਲ ਸਿੰਘ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹਨਾਂ ਸਾਡਾ ਸਹਿਯੋਗ ਦਿੱਤਾ ਜੀ।
ਮਤਲਬ ਲੈਂਜ ਵੀ ਫ੍ਰੀ ਪਾਏ ਜਾ ਰਹੇ?
ਲੈਂਜ ਵੀ ਫ੍ਰੀ ਪਾਏ ਜਾਣਗੇ ਜੀ, ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ ਜੀ, ਐਨਕਾਂ ਵਾਲਿਆਂ ਨੂੰ ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ ਜੀ।
ਦਵਾਈਆਂ। ਕਿਹੜਾ ਹਸਪੀਟਲ ਹੈ ਜੀ?
ਇਹ ਚੰਡੀਗੜ੍ਹ ਹਸਪੀਟਲ ਹੈ ਜੀ।
ਨਾਭਾ।
ਨਾਭਾ ਦੀ।
ਸੰਨੀ ਜੀ, ਕਿਵੇਂ ਲੱਗਿਆ ਜਿਵੇਂ ਤੁਸੀਂ ਅੱਖਾਂ ਚੈੱਕ ਕਰਾਈਆਂ?
ਸਭ ਤੋਂ ਪਹਿਲਾਂ ਤਾਂ ਜੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤੇ ਮੈਂ ਧੰਨਵਾਦ ਕਰਦਾਗਾ ਸਾਡੇ ਰਵਿੰਦਰ ਜੀ, ਡਿਵਾਈਨ ਚੈਰੀਟੇਬਲ ਟਰਸਟ, ਜਿਨ੍ਹਾਂ ਵੱਲੋਂ ਇਹ ਅੱਖਾਂ ਦਾ ਮੈਡੀਕਲ ਫ੍ਰੀ ਚੈੱਕਅਪ ਕੈਂਪ ਲਵਾਇਆ ਗਿਆ ਗਾ। ਜੇ ਸਾਡੇ ਵਾਲਮੀਕ ਮੰਦਿਰ ਦੇ ਵਿੱਚ ਸਾਡੇ ਸਮਾਜ ਨੂੰ ਬਹੁਤ ਇਹਦੀ ਚੀਜ਼ ਦੀ ਲੋੜ ਆ। ਦੇਖੋ, ਕੈਂਪ ਬਹੁਤ ਚੀਜ਼ਾਂ ਦੇ ਲਗਾਏ ਜਾਂਦੇ ਨੇ, ਪਰ ਇਹ ਇੱਕ ਸਮਾਜ ਦੇ ਵਿੱਚ ਬਹੁਤ ਚੰਗੀ ਗੱਲ ਆ, ਜਿੱਥੇ ਸਮਾਜ ਦੀ ਸੇਵਾ ਕੀਤੀ ਜਾ ਰਹੀ ਆ, ਮੈਡੀਕਲ ਕੈਂਪ ਲੱਗੇ ਜਾ ਰਹੇ ਨੇ। ਅੱਜ ਇੱਥੇ ਲਗਾਇਆ ਗਿਆ ਗਾ, ਅੱਖਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈਗਾ, ਜਿਹਦੇ ਵਿੱਚ ਲੈਂਜ ਵੀ ਪਾਏ ਜਾਣਗੇ, ਦਵਾਈ ਵਾਲਿਆਂ ਨੂੰ ਦਵਾਈ ਮੁਫਤ ਦਿੱਤੀ ਜਾਊਗੀ। ਅਸੀਂ ਸਾਰੇ ਹੀ ਸਾਡੇ ਮੰਦਿਰ ਦੇ ਪ੍ਰਧਾਨ ਖੜ੍ਹੇ ਨੇਗੇ।
ਕਿਹੜੇ ਹਸਪਤਾਲ ਵੱਲੋਂ ਲੱਗਿਆ?
ਚੰਡੀਗੜ੍ਹ ਅੱਖਾਂ ਦਾ ਹੋਸਪਿਟਲ ਹੈ ਜੀ ਨਾਭਾ, ਉਹਨਾਂ ਵੱਲੋਂ ਲਗਾਇਆ ਗਿਆ ਗਾ।
ਨਮਸਕਾਰ ਜੀ। ਕੀ ਨਾਮ ਹੈ ਜੀ?
ਨਮਸਕਾਰ ਜੀ। ਮੇਰਾ ਨਾਮ ਅਜੇ ਕੁਮਾਰ ਹੈ ਜੀ। ਮੈਂ ਚੰਡੀਗੜ੍ਹ ਅੱਖਾਂ ਦੇ ਹਸਪਤਾਲ ਨਾਭੇ ਵੱਲੋਂ ਅੱਜ ਵਾਲਮੀਕੀ ਮੰਦਿਰ ਬੌੜਾ ਗੇਟ ਨਾਭਾ ਵਿਖੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ ਹੈ। ਰਵਿੰਦਰ ਸਿੰਘ ਵੀਰ ਜੀ, ਡਿਵਾਈਨ ਐਂਜਲ ਚੈਰੀਟੇਬਲ ਗਰੁੱਪ ਤੇ ਵਾਲਮੀਕੀ ਸਭਾ ਨਾਭਾ ਵੱਲੋਂ ਬੌੜਾ ਗੇਟ ਅਸੀਂ ਮੰਦਿਰ ਦਾ ਅੱਜ ਕੈਂਪ ਲਾਇਆ ਹੋਇਆ। ਬੜਾ ਅੱਛਾ ਕੈਂਪ ਚੱਲ ਰਿਹਾ ਜੀ। ਅਸੀਂ ਹੁਣ ਤੱਕ ਅਸੀਂ 70-80 ਮਰੀਜ਼ਾਂ ਦਾ ਚੈੱਕਅਪ ਕਰ ਚੁੱਕੇ ਹਾਂ ਤੇ ਲੋੜਵੰਦ ਮਰੀਜ਼ਾਂ ਦੇ ਅਸੀਂ ਦੇਖਾਂਗੇ, ਜਿਹੜੇ ਲੋੜਵੰਦ ਮਰੀਜ਼ ਹੋਏ, ਡਿਵਾਈਨ ਐਂਜਲ ਚੈਰੀਟੇਬਲ ਗਰੁੱਪ ਵੱਲੋਂ ਰਵਿੰਦਰ ਸਿੰਘ ਜੀ ਵੀਰ ਜੀ ਵੱਲੋਂ ਉਹਨਾਂ ਦੇ ਲੈਂਸ ਵੀ ਪਵਾਏ ਜਾਣ।